ਹਾਂਜੀ, ਮੈਂ ਕੇਵਲ ਸਿੰਘ ਬਨਵੈਤ, ਮੀਤ ਪ੍ਰਧਾਨ ਪੰਜਾਬ ਪੰਜਾਬ ਟਰਾਂਸਕੋ ਐਂਡ ਪੈਨਸ਼ਨ ਯੂਨੀਅਨ ਏਟਕ। ਹਾਂ, ਅੱਜ ਸਾਡੀ ਬਿਜਲੀ ਬੋਰਡ ਦੇ ਪੈਨਸ਼ਨਰ ਦੀ ਪੈਨਸ਼ਨ ਯੂਨੀਅਨ ਵਾਲਿਆਂ ਨੇ ਪੰਜਾਬ ਦੇ ਫੈਸਲੇ ਦੇ ਮੁਤਾਬਕ ਸਿਟੀ ਈਸਟ ਸਰਕਲ ਦੀ ਮੀਟਿੰਗ ਜਿਹੜੀ ਆ, ਉਹ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਐਕਸਟੈਂਡਡ ਮੀਟਿੰਗ, ਵਧਾਈ ਹੋਈ ਮੀਟਿੰਗ ਉਹ ਕੀਤੀ ਹੈ। ਇਹਨੂੰ ਕਨਵੈਨਸ਼ਨ ਦਾ ਰੂਪ ਦਿੱਤਾ। ਵੱਡੀ ਗਿਣਤੀ ਦੇ ਵਿੱਚ ਸਾਡੇ ਸਾਥੀ ਜਿਹੜੇ ਨੇ, ਉਹ ਇਸ ਕਨਵੈਨਸ਼ਨ ਦੇ ਵਿੱਚ, ਵਧਾਈ ਹੋਈ ਮੀਟਿੰਗ ਦੇ ਵਿੱਚ ਆਏ ਨੇ ਔਰ ਸਾਥੀਆਂ ਨੇ ਆਪਣੇ ਵਿਚਾਰ ਜਿਹੜੇ ਨੇ ਉਹ ਰੱਖੇ ਨੇ ਕਿ ਕਿਸ ਢੰਗ ਦੇ ਨਾਲ ਉਹਨਾਂ ਨੂੰ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਜਿਹੜੀਆਂ ਨੇ ਉਹ ਪੈਂਡਿੰਗ ਪਈਆਂ ਨੇ, ਮਿਲ ਨਹੀਂ ਰਹੀਆਂ, ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ, ਜਿਹਦੇ ਨਾਲ ਉਹਦੇ ਮੁਕਾਬਲੇ ਦੇ ਉੱਤੇ ਉਹਨਾਂ ਨੂੰ ਪੈਨਸ਼ਨ ਉਸ ਰੂਪ ਨਾਲ ਨਹੀਂ ਮਿਲ ਰਹੀ, ਜਿਹੜੀ ਕਿ ਬਹੁਤ ਗਲਤ ਗੱਲ ਹੈ। ਜਦੋਂ ਸੈਂਟਰ ਗੌਰਮੈਂਟ ਦੇ ਮੁਲਾਜ਼ਮ ਜਿਹੜੇ ਨੇ, ਉਹਨਾਂ ਨੂੰ, ਉਹਨਾਂ ਦੇ ਪੈਨਸ਼ਨਰਜ਼ ਨੂੰ ਉਹ ਮਹਿੰਗਾਈ ਭੱਤਾ ਮਿਲ ਜਾਂਦਾ, ਤਾਂ ਸਾਡੇ ਪੰਜਾਬ ਦੇ ਮੁਲਾਜ਼ਮਾਂ ਨੂੰ ਅਤੇ ਪੈਨਸ਼ਨਰ ਨੂੰ ਮਹਿੰਗਾਈ ਭੱਤਾ ਕਿਉਂ ਨਹੀਂ ਮਿਲਦਾ? ਪਹਿਲਾਂ ਸਾਡਾ ਬਿਆਲੀ ਪਰਸੈਂਟ ਸਾਨੂੰ ਮਿਲ ਰਿਹਾ ਹੈ ਔਰ ਸੈਂਟਰ ਗੌਰਮੈਂਟ ਦੇ ਮੁਲਾਜ਼ਮਾਂ ਨੂੰ ਪਚਵੰਜਾ ਪਰਸੈਂਟ ਮਿਲ ਰਿਹਾ ਸੀ, ਤੇਰਾਂ ਪਰਸੈਂਟ ਅਸੀਂ ਘਾਟੇ ਵਿੱਚ ਜਾ ਰਹੇ ਸੀ ਔਰ ਹੁਣ ਤਿੰਨ ਪਰਸੈਂਟ ਜਿਹੜਾ ਹੈ ਜੁਲਾਈ ਤੋਂ ਸੈਂਟਰ ਗੌਰਮੈਂਟ ਨੇ ਹੋਰ ਦੇ ਦਿੱਤਾ ਅਤੇ ਅਸੀਂ ਸੋਲਾਂ ਪਰਸੈਂਟ ਜਿਹੜਾ ਹੈ ਘਾਟੇ ਵਿੱਚ ਜਾ ਰਹੇ ਹਾਂ। ਮਹਿੰਗਾਈ ਸਾਨੂੰ ਵੀ ਉਸੇ ਢੰਗ ਨਾਲ ਹੈ ਜੋ ਸੈਂਟਰ ਗੌਰਮੈਂਟ ਦੇ ਮੁਲਾਜ਼ਮਾਂ ਨੂੰ ਅਤੇ ਪੈਨਸ਼ਨਰ ਨੂੰ ਹੈ। ਇਸ ਕਰਕੇ ਸਾਡਾ ਜਿਹੜਾ ਨੁਕਸਾਨ ਹੋ ਰਿਹਾ ਉਹ ਬਹੁਤ ਮਾੜੀ ਗੱਲ ਹੈ। ਇਸ ਦੇ ਨਾਲ ਇਸ ਮਾਮਲੇ ਉੱਤੇ ਬਹੁਤ ਹੀ ਲੋਕਾਂ ਦੇ ਵਿੱਚ, ਪੈਨਸ਼ਨਰ ਦੇ ਵਿੱਚ ਬੇਚੈਨੀ ਆ ਔਰ ਉਹ ਮੰਗ ਕਰ ਰਹੇ ਨੇ ਸਰਕਾਰ ਦੇ ਕੋਲੋਂ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਮਹਿੰਗਾਈ ਭੱਤੇ ਦੀਆਂ ਸਾਰੀਆਂ ਕਿਸ਼ਤਾਂ, ਪਿਛਲਾ ਬਕਾਇਆ ਜਿਹੜਾ ਕਿਸ਼ਤਾਂ ਦਾ, ਉਹ ਵੀ ਉਹ ਵੀ ਨਗਦ ਰੂਪ ਦੇ ਵਿੱਚ ਦਿੱਤਾ ਜਾਵੇ। ਇਸ ਦੇ ਨਾਲ ਨਾਲ ਦੋ ਪੁਆਇੰਟ ਉਣਾਹਠ ਦਾ ਜੋ ਫਾਰਮੂਲਾ ਹੈ, ਉਹਦੇ ਮੁਤਾਬਕ ਜਿਹੜਾ ਕਿ ਪੰਜਾਬ ਦੇ ਮੰਤਰੀ ਮੰਡਲ ਨੇ ਉਹ ਦੋ ਪੁਆਇੰਟ ਉਣਾਹਠ ਦਾ ਫਾਰਮੂਲੇ ਦੇ ਮੁਤਾਬਕ ਤਨਖਾਹ ਫਿਕਸ ਕਰਨ ਦੀ ਗੱਲ ਕੀਤੀ ਸੀ, ਪੈਨਸ਼ਨ ਫਿਕਸ ਕਰਨ ਦੀ ਗੱਲ ਕੀਤੀ ਸੀ, ਉਹ ਪਾਸ ਹੋ ਚੁੱਕਾ ਮੰਤਰੀ ਮੰਡਲ ਦੇ ਵਿੱਚ, ਪਰ ਪੰਜਾਬ ਸਰਕਾਰ ਨੇ ਉਹਨੂੰ ਮੰਤਰੀ ਮੰਡਲ ਦੇ ਫੈਸਲੇ ਨੂੰ ਵੀ ਲਾਗੂ ਨਹੀਂ ਕੀਤਾ, ਜਿਹੜਾ ਕਿ ਮਾੜਾ ਪੱਖ ਹੈ। ਉਹ ਵੀ ਸਾਡੇ ਪੈਨਸ਼ਨਰ ਦੀ ਮੰਗ ਹੈ ਕਿ ਉਹ ਸਾਨੂੰ ਦੋ ਪੁਆਇੰਟ ਉਣਾਹਠ ਦੇ ਨਾਲ ਕੈਲਕੂਲੇਟ ਕਰਕੇ ਉਹ ਸਾਡੀ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ। ਇਹਦੇ ਨਾਲ ਨਾਲ ਕੈਸ਼ਲੈਸ ਵਾਲੀ ਗੱਲ ਹੈ, ਉਹ ਕੈਸ਼ਲੈਸ ਜਿਹੜੀ ਹੈ ਉਹ ਸਕੀਮ ਵੀ ਸਾਡੇ ਪੈਨਸ਼ਨਰ ਦੇ ਉੱਤੇ ਲਾਗੂ ਕੀਤਾ ਜਾਵੇ, ਜਦੋਂ ਕਿ ਇਸ ਵੇਲੇ ਦਵਾਈਆਂ ਦੀਆਂ ਕੀਮਤਾਂ ਜਿਹੜੀਆਂ ਨੇ ਬਹੁਤ ਵੱਧ ਚੁੱਕੀਆਂ ਨੇ, ਡਾਕਟਰਾਂ ਦੀਆਂ ਫੀਸਾਂ ਵੀ ਕਾਫੀਆਂ ਨੇ, ਕਾਫੀ ਨੇ ਵਧੀਆਂ ਹੋਈਆਂ। ਉਹਦੇ ਵਾਸਤੇ ਜਿਹੜੇ ਪੈਨਸ਼ਨਰ ਨੇ ਅਤੇ ਜਿਹੜੇ ਸੱਠ ਸਾਲ ਤੋਂ ਉੱਪਰ ਨੇ, ਕੋਈ ਸੱਤਰ ਸਾਲ ਦਾ, ਕੋਈ ਪਝੱਤਰ ਸਾਲ ਦਾ, ਉਹਨਾਂ ਦੀ ਉਹਨਾਂ ਨੂੰ ਬਿਮਾਰੀਆਂ ਵੀ ਜ਼ਿਆਦਾ ਘੇਰਦੀਆਂ ਨੇ ਅਤੇ ਉਹ ਘੇਰਨ ਕਰਕੇ ਉਹਨਾਂ ਨੂੰ ਫਿਰ ਬਿਮਾਰੀਆਂ ਕਈ ਲੱਗਦੀਆਂ ਨੇ, ਉਹਨਾਂ ਦਾ ਖਰਚਾ ਜਿਹੜਾ ਬਿਮਾਰੀਆਂ ਦੇ ਉੱਤੇ ਬਹੁਤ ਆਉਂਦਾ। ਉਸ ਗੱਲ ਨੂੰ ਮੁੱਖ ਰੱਖ ਕੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਪੈਸੇ ਜਿਹੜੇ ਨੇ ਉਹ ਆਪਣੀ ਬਿਮਾਰੀ ਦੇ ਪੂਰੇ ਪੈਸੇ ਨਹੀਂ ਮਿਲਦੇ। ਅਸੀਂ ਚਾਹੁੰਦੇ ਹਾਂ ਕਿ ਕੈਸ਼ਲੈਸ ਸਕੀਮ ਹੈ ਜਿਹੜੀ ਉਹ ਪੰਜਾਬ ਸਰਕਾਰ ਲਾਗੂ ਕਰੇ, ਬਿਜਲੀ ਬੋਰਡ ਦੀ ਮੈਨੇਜਮੈਂਟ ਲਾਗੂ ਕਰੇ, ਤਾਂ ਕਿ ਉਸ ਢੰਗ ਨਾਲ ਕੈਸ਼ਲੈਸ ਸਕੀਮ ਦੇ ਵਿੱਚ ਜਿਹੜੀ ਹੁਣ ਪੰਜਾਬ ਸਰਕਾਰ ਨੇ ਕਿਹਾ ਕਿ ਦਸ ਲੱਖ ਤੱਕ ਅਸੀਂ ਦਿਆਂਗੇ। ਉਹਦੇ ਹਾਲੇ ਨਾਰਮਲ ਫਾਰਮ ਜਿਹੜੇ ਨੇ ਆਉਣੇ ਨੇ, ਉਹ ਪੈਨਸ਼ਨਰ ਦੇ ਉੱਤੇ, ਮੁਲਾਜ਼ਮਾਂ ਦੇ ਉੱਤੇ ਕਿਸ ਢੰਗ ਨਾਲ ਲਾਗੂ ਹੁੰਦਾ, ਉਹ ਹੁੰਦਾ ਜਾਂ ਨਹੀਂ ਹੁੰਦਾ, ਉਹ ਆਉਣਗੇ ਵੇਰਵੇ। ਸੋ ਹੋਰ ਵੀ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਨੇ ਸਾਡੀਆਂ, ਉਹ ਹੈ ਪੈਨਸ਼ਨਰ ਦੀਆਂ, ਔਰ ਸਾਡੀ ਪੰਜਾਬ ਸਰਕਾਰ ਕੋਲ ਮੰਗ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਜਲਦੀ ਤੋਂ ਜਲਦੀ ਪ੍ਰਵਾਨ ਕੀਤੀਆਂ ਜਾਣ, ਤਾਂ ਕਿ ਜੋ ਬੇਚੈਨੀ ਦੇ ਵਿੱਚ ਅਸੀਂ ਕੱਟ ਰਹੇ ਹਾਂ ਆਪਣੀ ਜ਼ਿੰਦਗੀ, ਉਹ ਅਸੀਂ ਬੇਚੈਨੀ ਤੋਂ ਅਸੀਂ ਸਾਡੀ ਰਾਹਤ ਜਿਹੜੀ ਹੈ ਸਾਨੂੰ ਮਿਲ ਸਕੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਇਸ ਜਿਹੜੇ ਚੈਨਲ ਵਾਲੇ ਨੇ ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਹੜੀਆਂ ਕਿ ਸਾਡੀਆਂ ਮੰਗਾਂ ਨੂੰ ਇਹ ਚੈਨਲ ਵਾਲਿਆਂ ਨੇ ਉੱਪਰ ਤੱਕ ਦੇਸ਼ ਦੁਨੀਆ ਵਾਲਿਆਂ ਨੇ ਪਹੁੰਚਾ ਰਹੇ ਨੇ, ਔਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਜਲਦੀ ਤੋਂ ਜਲਦੀ ਮੰਨੀਆਂ ਜਾਣ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
Pal Singh, Deputy General Secretary, P S E B Employee Federation AITUC। ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਪਾਵਰਕਾਮ ਤੇ ਟਰਾਂਸਕੋ ਪੈਨਸ਼ਨ ਯੂਨੀਅਨ ਏਟਕ ਦੀਆਂ ਜਿਹੜੀਆਂ ਵਧਾਈਆਂ ਹੋਈਆਂ ਮੀਟਿੰਗਾਂ ਕਰਨ ਦੇ ਫੈਸਲੇ ਵਜੋਂ ਅੱਜ ਜਿਹੜੀ ਸੁੰਦਰਨਗਰ ਡਿਵੀਜ਼ਨ 'ਚ ਈਸਟ ਸਰਕਲ ਲੁਧਿਆਣਾ ਦੀ ਜਿਹੜੀ ਆ ਵਧਾਈ ਹੋਈ ਮੀਟਿੰਗ ਹੋਈ, ਉਸ ਦੇ ਵਿੱਚ ਕਾਫੀ ਵੱਧ ਚੜ੍ਹ ਕੇ ਜਿਹੜੀ ਆ ਉਹ ਸਾਥੀਆਂ ਨੇ ਸ਼ਮੂਲੀਅਤ ਕੀਤੀ। ਉਸ ਦੇ ਵਿੱਚ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਜਿਹੜੀ ਪਿੱਛੇ ਕਰਮਚਾਰੀ ਰੈਗੂਲਰਾਂ ਦੇ ਨਾਲ ਰਲ ਕੇ ਜਿਹੜੀ ਐਜੀਟੇਸ਼ਨ ਕੀਤੀ ਗਈ ਸੀ, ਉਸ ਦੇ ਵਿੱਚ ਜਿਹੜੀਆਂ ਸੀ ਮੰਗਾਂ ਕਾਫੀ ਮੰਨੀਆਂ ਗਈਆਂ ਸੀ। ਉਹਦੇ ਵਿੱਚ ਮੰਗਾਂ ਲਾਗੂ ਕਰਨ ਦੀ ਸਭ ਤੋਂ ਵੱਡੀ ਜਿਹੜੀ ਗੱਲ ਸੀ ਵੀ ਲਾਗੂ ਨਹੀਂ ਹੋ ਰਹੀਆਂ, ਕਿਉਂਕਿ ਜਿਹੜੇ ਸਾਡੇ ਰਿਟਾਇਰੀ ਕਰਮਚਾਰੀ ਆ ਉਹਨਾਂ ਦਾ ਦੋ ਸੌ ਰੁਪਏ ਇੱਕ ਜੰਜੂਆ ਟੈਕਸ ਜਿਹੜਾ ਨੂੰ ਬਣਾ ਦਿੱਤਾ ਹੋਇਆ, ਉਹ ਡਿਵੈਲਪਮੈਂਟ ਟੈਕਸ ਨਾਂ 'ਤੇ ਉਹ ਕੱਟਿਆ ਜਾ ਰਿਹਾ, ਅਤੇ ਜਦ ਕਿ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਆ ਉਹਨਾਂ ਦਾ ਨਹੀਂ ਕੱਟਿਆ ਜਾ ਰਿਹਾ। ਇਸ ਕਰਕੇ ਉਸ 'ਤੇ ਵਿਸ਼ੇਸ਼ ਚਰਚਾ ਹੋਈ ਕਿ ਜਿਹੜੀਆਂ ਮੰਗਾਂ ਸੀ ਉਹਨਾਂ ਦੇ ਨਾਲ ਨਾਲ ਜਿਹੜਾ ਉਹ ਵੀ ਆ ਉਹ, ਕਿਉਂਕਿ ਇਹ ਵੀ ਪੰਜਾਬ ਸਰਕਾਰ ਦਾ ਹੀ ਅਦਾਰਾ ਅਤੇ ਉਹ ਜਿਹੜਾ ਬੰਦ ਕੀਤਾ ਜਾਏ, ਅਤੇ ਸਾਥੀ ਕੇਵਲ ਸਿੰਘ ਨੇ ਦੱਸਿਆ ਦੋ ਪੁਆਇੰਟ ਉਣਾਹਠ ਦਾ ਫਾਰਮੂਲਾ ਜਿਹੜਾ ਆ ਉਹ ਵੀ ਲਾਗੂ ਕੀਤਾ ਜਾਏ, ਅਤੇ ਜਿਹੜੀ ਵੱਖ-ਵੱਖ ਐਸਟ ਆ ਜਿਹੜੇ ਪੰਜਾਬ ਸਰਕਾਰ ਨੇ ਜਿਹੜਾ ਕੰਮ ਨਵਾਂ ਸ਼ੁਰੂ ਕੀਤਾ ਵੀ ਜਿੱਥੇ ਵਿਹਲੀਆਂ ਪਈਆਂ ਜ਼ਮੀਨਾਂ ਉਹਨਾਂ ਨੂੰ ਚਿੰਨ੍ਹਿਤ ਕਰਕੇ, ਚਾਕ ਆਊਟ ਕਰਕੇ ਉਹਨਾਂ ਨੂੰ ਵੇਚਣ ਦੀ ਤਿਆਰੀ ਹੈ ਜਿਹੜੀ, ਕਿਉਂਕਿ ਪਹਿਲਾਂ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਵੱਲ ਜਿਹੜੀ ਸੀ ਉਹ ਆਪਣੇ ਪੈਰ ਵਧਾਏ ਸੀ, ਉੱਧਰੋਂ ਮੂੰਹ ਦੀ ਖਾਣੀ ਪਈ ਆ, ਉਹ ਤੋਂ ਬਾਅਦ ਸ਼ਾਮਲਾਟ ਜ਼ਮੀਨਾਂ ਅਤੇ ਹੁਣ ਜਿਹੜੇ ਆ ਬਿਜਲੀ ਬੋਰਡ ਜਾਂ ਸਰਕਾਰੀ ਜ਼ਮੀਨਾਂ ਜਿੱਥੇ ਤੇ ਫਾਲਤੂ ਪਈਆਂ ਹੋਈਆਂ ਉਹ ਵੇਚਣ ਦੀ ਜਿਹੜੀ ਆ ਉਹ 'ਤੇ ਕਾਫੀ ਅੱਜ ਚਿੰਤਾ ਜ਼ਾਹਰ ਕੀਤੀ ਹੈ, ਕਿਉਂਕਿ ਜਿਹੜਾ ਬਿਜਲੀ ਬੋਰਡ ਦਾ ਅਦਾਰਾ ਹੈ ਇਸ 'ਤੇ ਸਾਡੇ ਵੱਡਿਆਂ ਨੇ, ਸਾਡੇ ਪੂਰਵਜਾਂ ਨੇ, ਲੱਖਾਂ ਲੋਕਾਂ ਨੇ ਜਿਹੜੀ ਆ ਚਾਹੇ ਉਹ ਥਰਮਲ ਬਣਾਏ ਹੋਣ, ਚਾਹੇ ਕੰਸਟਰਕਸ਼ਨ ਕੀਤੀ ਆ, ਚਾਹੇ ਪਿੰਡ ਪਿੰਡ ਤੱਕ ਇਲੈਕਟਰੀਫਾਈ ਕੀਤਾ, ਉਹਦੇ ਵਿੱਚ ਜਾਨਾਂ ਗਵਾਈਆਂ ਹੋਈਆਂ ਨੇ, ਜਾਨਾਂ ਗਵਾ ਕੇ ਜਿਹੜਾ ਇਹ ਢਾਂਚਾ ਉਸਾਰਿਆ ਹੋਇਆ, ਔਰ ਉਸ ਨੂੰ ਜਿਹੜੀ ਆ ਇਹ ਪੰਜਾਬ ਸਰਕਾਰ ਕੌਡੀਆਂ ਦੇ ਭਾਅ ਜਿਹੜੇ ਆਪਣੇ ਚਹੇਤਿਆਂ ਨੂੰ ਵੇਚਣ ਜਾ ਰਹੀ ਹੈ, ਉਸ ਦਾ ਵੀ ਤਿੱਖਾ ਵਿਰੋਧ ਜਿਹੜਾ ਕੀਤਾ ਗਿਆ। ਬੇਸ਼ੱਕ ਪਿਛਲੇ ਦਿਨੀਂ ਜਿਹੜੀ ਆ ਇੰਜੀਨੀਅਰ ਐਸੋਸੀਏਸ਼ਨ ਨਾਲ ਰਲ ਕੇ ਸਾਰੀਆਂ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋ ਕੇ ਉਹਦੇ ਵਿੱਚ ਵੀ ਮਤਾ ਪਾਇਆ ਗਿਆ ਸੀ ਵੀ ਜੇਕਰ ਸਰਕਾਰ ਇਸ ਤੋਂ ਅੱਗੇ ਵੱਧਦੀ ਆ ਤਾਂ ਇਹਦੇ ਜਿਹੜੇ ਆ ਉਹ ਤਿੱਖੇ ਜਿਹੜੇ ਆ ਉਹ ਸੰਘਰਸ਼ਾਂ ਦਾ ਸਾਹਮਣਾ ਜਿਹੜੇ ਸਰਕਾਰ ਨੂੰ ਕਰਨਾ ਪਏਗਾ। ਔਰ ਅਸੀਂ ਅੱਜ ਮੰਗਾਂ ਦੇ ਨਾਲ ਨਾਲ, ਚਾਹੇ ਡੀਏ ਦੀਆਂ ਮੰਗਾਂ ਜਾਂ ਹੋਰ ਆ, ਬੇਸ਼ੱਕ ਉਹਨੂੰ ਥੋੜ੍ਹਾ ਅੱਗੇ ਲੈ ਗਏ, ਕਿਉਂਕਿ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤਾਂ ਕਾਰਨ ਜਿਹੜਾ ਕਾਫੀ ਹਾਲਤ ਜਿਹੜੀ ਆ ਮੰਦੀ ਹੋਈ ਹੈ। ਇਸ ਕਰਕੇ ਐਜੀਟੇਸ਼ਨਾਂ ਵਾਪਸ ਅਸੀਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਕੀਤੀਆਂ ਹੋਈਆਂ, ਉਹ ਅੱਗੇ ਪਾਈਆਂ ਗਈਆਂ, ਕਿਉਂਕਿ ਅਜੇ ਹਾਲਾਤ ਜਿਹੜੇ ਆ ਸੁਖਾਵੇਂ ਨਹੀਂ। ਅਸੀਂ ਬਿਜਲੀ ਬੋਰਡ ਵੱਲੋਂ ਵੀ ਜਿਹੜੀ ਆ ਇੱਕ ਦਿਨ ਦੀ ਤਨਖਾਹ ਔਰ ਪੈਨਸ਼ਨਾਂ ਕਟਾ ਕੇ ਜਿਹੜੀ ਆ ਉਹ ਪੰਜਾਬ ਸਰਕਾਰ ਦੇ ਰਾਹਤ ਕੋਸ਼ ਦੇ ਵਿੱਚ ਜਿਹੜੀ ਆ ਉਹ ਦਿੱਤੀ ਆ, ਤਾਂ ਕਿ ਜਿਹੜੇ ਸਾਡੇ ਭਰਾ ਭੈਣਾਂ ਜਿਹੜੇ ਸਾਡੇ ਹੜ੍ਹਾਂ ਦੇ ਦੌਰਾਨ ਜਿਹੜੇ ਆ ਉਹ ਕਿਸੇ ਨਾ ਕਿਸੇ ਚੀਜ਼ ਤੋਂ ਵਾਂਝੇ ਹੋਏ ਆ, ਜਾਂ ਜ਼ਮੀਨਾਂ ਦੇ ਵਿੱਚ ਜਿਹੜੀ ਆ ਛੇ ਛੇ ਸੱਤ ਸੱਤ ਫੁੱਟ ਰੇਤਾ ਚੜ੍ਹ ਗਈ ਆ ਉਹ ਚੁਕਾਉਣ ਦੇ ਵਿੱਚ, ਜਾਂ ਜਿੱਥੇ ਕਿ ਰੋਟੀ ਖਾਣ ਦੇ ਵੀ ਜਿਹੜੇ ਉਹ ਲਾਲੇ ਪਏ ਹੋਏ ਆ, ਉਹਨਾਂ ਦੀ ਸਹਾਇਤਾ ਵਜੋਂ ਜਿਹੜੀ ਆ ਮੁਲਾਜ਼ਮਾਂ ਨੇ ਉਹ ਦਿੱਤੀ ਆ। ਅਤੇ ਇਸ ਕਰਕੇ ਫਿਲਹਾਲ ਜਿਹੜੀ ਆ ਉੱਧਰ ਸਾਰਾ ਧਿਆਨ ਕੇਂਦਰਿਤ ਆ ਔਰ ਜਲਦੀ ਜਿਹੜੀ ਆ ਉਹ ਜਿਹੜੇ ਅੱਗੇ ਸੰਘਰਸ਼ ਦੇ ਕੇ ਦੁਬਾਰਾ ਜਿਹੜੀ ਆ ਉਹਨੂੰ ਇਸ ਲੀਹ 'ਤੇ ਲਿਆ ਕੇ ਜਿਹੜੀ ਸਰਕਾਰ ਨੂੰ ਆ ਜਿਹੜੀ ਕਿ ਵਾਅਦੇ ਕਰਕੇ ਆਈ ਸੀ ਵੀ ਅਸੀਂ ਕੋਈ ਧਰਨਾ ਮੁਜ਼ਾਹਰਾ ਨਹੀਂ ਲੱਗਣ ਦਿਆਂਗੇ, ਉਹਨੂੰ ਉਹ ਵਾਅਦੇ ਜਿਹੜੇ ਆ ਉਹਨਾਂ ਦੇ ਚੇਤੇ ਕਰਾਏ ਜਾਣਗੇ, ਯਾਦ ਕਰਾਏ ਜਾਣਗੇ, ਤਾਂ ਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਪੂਰੀਆਂ ਕੀਤੀਆਂ ਜਾ ਸਕਣ ਔਰ ਪੈਨਸ਼ਨਰਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਜਿਹੜੀਆਂ ਉਹ ਵੀ ਪੂਰੀਆਂ ਕੀਤੀਆਂ ਜਾ ਸਕਣ। ਧੰਨਵਾਦ।